ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਮਕਸਦ ਕੀ ਹੈ?
ਮਕਸਦ ਇਸ ਪ੍ਰੈਸ ਕਾਨਫਰੰਸ ਦਾ ਇਹੀ ਹੈ ਤੇ ਪ੍ਰੈਸ ਰਾਹੀਂ ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ ਸਿਟੀਜ਼ਨਸ ਨੂੰ ਕਿ ਐਸੈਂਸ਼ੀਅਲ ਕਮੋਡਿਟੀਜ਼ ਐਕਟ ਲੱਗ ਚੁੱਕਿਆ ਤੇ ਆਪਾਂ ਕਿਰਪਾ ਕਰਕੇ ਕਿਸੇ ਵੀ ਚੀਜ਼ ਦੀ ਹੋਰਡਿੰਗ ਨਾ ਕਰੀਏ। ਜਿਹੜੀ ਸਿਚੁਏਸ਼ਨ ਹੈ, ਟੋਟਲੀ ਅੰਡਰ ਕੰਟਰੋਲ ਹੈ ਤੇ ਆਪਾਂ ਅਨਨੈਸੈਸਰੀ ਪੈਨਿਕ ਕ੍ਰੀਏਟ ਨਾ ਕਰੀਏ। ਜਿਹੜੇ ਵੀ ਤੁਹਾਨੂੰ ਕਿਤੇ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਦਿਖਦੀ ਹੈ, ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਤੁਰੰਤ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲੈ ਕੇ ਆਂਦਾ ਜਾਵੇ ਤੇ ਜਦੋਂ ਵੀ ਕੋਈ ਸਾਇਰਨ ਵੱਜਦਾ ਹੈ, ਕਾਈਂਡਲੀ ਆਪਣੀਆਂ ਬਲੈਕਆਊਟ ਦੌਰਾਨ ਜੇ ਲਾਈਟ ਜਾਂਦੀ ਹੈ ਤਾਂ ਤੁਸੀਂ ਅ, ਆਪਣਾ ਇਨਵਰਟਰ ਦੇ ਉੱਪਰ ਵੀ ਲਾਈਟਾਂ ਨਾ ਔਨ ਕਰੋ। ਅ, ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਵੀ ਇਸ ਅ, ਮਾਹੌਲ ਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਪੂਰਾ ਸਾਥ ਦਿੱਤਾ ਜਾਵੇ। ਜੇ ਕੋਈ ਵੀ ਸ਼ੱਕੀ ਵਿਅਕਤੀ, ਸ਼ੱਕੀ ਵਸਤੂ ਤੁਹਾਨੂੰ ਮਿਲਦੀ ਹੈ, ਤੁਰੰਤ ਕੰਟਰੋਲ ਤੇ ਅ, ਰਾਬਤਾ ਕਾਇਮ ਕੀਤਾ ਜਾਵੇ।
ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕਰਦੇ ਹੋ, ਮਤਲਬ ਕਿ ਜਿਨ੍ਹਾਂ ਦੇ ਸੀਸੀਟੀਵੀ ਕੈਮਰੇ, ਲਾਈਟ ਵਗੈਰਾ ਚੱਲਦੇ ਨੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਮੇਰੀ ਇਹ ਅਪੀਲ ਹੈ ਵੀ ਜੇ ਤੁਹਾਡੇ ਸੀਸੀਟੀਵੀ ਕੈਮਰੇ, ਕਈ ਵਾਰੀ ਆਪਣਾ ਥ੍ਰੈਸ਼ਹੋਲਡ ਹੁੰਦਾ, ਹਨੇਰਾ ਹੋਏ ਤੇ ਆਟੋਮੈਟਿਕਲੀ ਐਲਈਡੀ ਲਾਈਟ ਚੱਲ ਜਾਂਦੀ ਹੈ। ਜੇ ਉਹ ਤੁਹਾਡੇ ਕੋਲ ਕੋਈ ਸਪੈਸੀਫਿਕ ਸੌਫਟਵੇਅਰ ਦੇ ਵਿੱਚ ਬਟਨ ਨਹੀਂ ਹੈਗਾ ਆਫ ਕਰਨ ਦਾ, ਤਾਂ ਕਾਈਂਡਲੀ ਉਹ 'ਤੇ ਬਲੈਕ ਟੇਪ ਲਾ ਕੇ ਜਾਂ ਤਾਂ ਆਪਣੇ ਕੈਮਰੇ ਸਵਿਚ ਆਫ ਕਰੇ ਜਾਣ ਜਾਂ ਫਿਰ ਬਲੈਕ ਟੇਪ ਲਾ ਕੇ ਉਹ ਐਲਈਡੀ ਨੂੰ ਢੱਕਿਆ ਜਾਵੇ, ਸੋ that black out ਦੌਰਾਨ ਕੋਈ ਵੀ ਲਾਈਟ ਨਾ ਚੱਲਦੀ ਹੋਵੇ।
ਸਰ,
ਪਰਚੂਨ ਦੀਆਂ ਦੁਕਾਨਾਂ ਤੇ ਅੱਜ ਕੱਲ੍ਹ ਕਾਫੀ ਭੀੜ ਦੇਖੀ ਜਾ ਰਹੀ ਹੈ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ?
ਮੇਰੀ ਇਹ ਅਪੀਲ ਹੈ ਜੀ, ਆਪਾਂ ਪੈਨਿਕ ਕ੍ਰੀਏਟ ਨਾ ਕਰੀਏ। ਜਿਹੜੀਆਂ ਅਸੈਂਸ਼ੀਅਲ ਸਪਲਾਈਜ਼ ਨੇ, ਉਹਨੂੰ ਹੋਰਡਿੰਗ ਨਾ ਕੀਤਾ ਜਾਵੇ। ਜੇ ਕੋਈ ਬੰਦਾ ਇਦਾਂ ਦਾ ਹੋਰਡਿੰਗ ਕਰਦਾ ਹੈ ਸੋ that market rate ਵਧੇ, ਤਾਂ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ।
ਸਰ, ਇੱਕ ਜਿਹੜੀ ਤੁਸੀਂ ਲਾਈਟ ਦੀ ਗੱਲ ਕੀਤੀ ਹੈ, ਕੁਝ ਸੋਲਰ ਸਿਸਟਮ ਦੇ ਨਾਲ ਲਾਈਟਸ ਲੱਗੀਆਂ ਹੋਈਆਂ ਕਈ ਜਗ੍ਹਾ ਤੇ, ਉਹਨਾਂ ਲਈ ਕੀ?
ਜਿਹੜੀਆਂ ਤਾਂ ਸਰਕਾਰੀ ਅਦਾਰੇ ਵੱਲੋਂ ਲੱਗੀਆਂ ਹੋਈਆਂ ਨੇ ਜੀ, ਉਹ ਐਸਡੀਐਮ ਸਾਹਿਬ ਨੇ ਹੁਕਮ ਦੇ ਦਿੱਤੇ ਨੇ ਕਿ ਸੋਲਰ ਲਾਈਟਿੰਗ ਜਿਹੜਾ ਸਿਸਟਮ ਹੈਗਾ, ਉਹ ਡੀਫੰਕਟ ਕੀਤਾ ਜਾਊਗਾ। ਜੇ ਕਿਸੇ ਨੇ ਆਪਣੇ ਘਰੇ ਵੀ ਲਾਈਆਂ ਹੋਈਆਂ ਨੇ ਤਾਂ ਮੇਰੀ ਬੇਨਤੀ ਇਹੀ ਹੈ ਵੀ ਜਦੋਂ ਬਲੈਕ ਆਊਟ ਦੇ ਆਰਡਰਸ ਹੁੰਦੇ ਨੇ ਤਾਂ ਉਹਨਾਂ ਨੂੰ ਸਵਿਚ ਆਫ ਕੀਤਾ ਜਾਵੇ, ਡਿਸਕਨੈਕਟ ਕੀਤਾ ਜਾਵੇ।
ਕੀ ਦੁਕਾਨਾਂ ਦੇ ਖੋਲ੍ਹਣ ਦਾ ਕੋਈ ਟਾਈਮਿੰਗ ਹੋਈ ਹੈ ਅਨਾਉਂਸ?
ਇੱਦਾਂ ਦਾ ਐਸ ਸੱਚ ਡੀਸੀ ਸਾਹਿਬ ਦਾ ਕੋਈ ਆਰਡਰ ਸਾਡੇ ਧਿਆਨ 'ਚ ਨਹੀਂ ਆਇਆ। ਜੇ ਕੁਝ ਹੋਊਗਾ, ਤੁਹਾਡੇ ਰਾਹੀਂ ਲੋਕਾਂ ਤੱਕ ਪਹੁੰਚਾਇਆ ਜਾਊਗਾ।
ਸਰ, ਪਿੰਡਾਂ ਦੇ ਵਿੱਚ ਮਤਲਬ ਕਿ ਸੋਲਰ ਲਾਈਟਾਂ ਜਿਹੜੇ ਖੰਭਿਆਂ ਦੇ ਨੇ, ਉਹ ਚੱਲ ਰਹੀਆਂ ਨੇ, ਫਿਰ ਉਹਨਾਂ ਨੂੰ ਕਿਵੇਂ ਰੋਕਿਆ ਜਾਊਗਾ ਜੀ?
ਨਹੀਂ, ਉਹ ਵੀ ਜੀ ਉਹਨਾਂ ਨੂੰ ਕਮਿਊਨੀਕੇਟ ਕੀਤਾ ਗਿਆ। ਬੀਡੀਪੀਓ ਸਾਹਿਬ ਆਪਣੇ ਲੈਵਲ ਤੇ ਉਹਨਾਂ ਨੂੰ ਵੀ ਕੰਟਰੋਲ ਕਰ ਰਹੇ ਨੇ।